ਰਾਜੇ ਜਨੇਸ਼ ਦੇ ਘਰ ਪਦਮਣੀ ਇਸਤਰੀ ਸੀ। ਰਾਜੇ ਦੇ ਘਰ ਕੋਈ ਸੰਤਾਨ ਨਹੀਂ ਸੀ। ਇਸ ਦੀ ਦੇਹ ਦਾ ਅੰਤ ਹੋਇਆ ਤਾਂ ਮਛਿੰਦਰ ਨਾਥ ਨੇ ਆਪਣੀ ਆਤਮਾ ਕਾਮ ਦੇ ਅਧੀਨ ਹੋ ਕੇ ਉਸ ਦੀ ਦੇਹ ਵਿੱਚ ਜਾ ਪਾਈ। ਥੋੜੇ ਚਿਰ ਵਿੱਚ ਹੀ ਰਾਜਾ ਉੱਠਿਆ। ਘਰ ਘਰ ਵਿੱਚ ਮੰਗਲਾਚਾਰ ਹੋਇਆ। ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ, ਗਰੀਬਾਂ ਨੂੰ ਮਨ ਇੱਛਤ ਦਾਨ ਵੰਡੇ ਗਏ। ਰਣਵਾਸ ਵਿਖੇ ਰਾਜੇ ਦੀ ਖੁਸ਼ੀ ਵਿੱਚ ਵਾਜੇ ਵਜਾਏ ਗਏ। ਸਾਹਮਣਾ ਰੰਗਾਂ ਰਾਗਾਂ ਦੇ ਪਿੱਛੋਂ ਰਾਜਾ ਪਹਿਲੇ ਦੀ ਤਰ੍ਹਾਂ ਹੀ ਆਪਣਾ ਰਾਜ ਕਾਜ ਕਰਨ ਲੱਗਾ। ਮਛਿੰਦਰਨਾਥ ਨੂੰ ਆਪਣੇ ਗੋਰਖਨਾਥ ਚੇਲੇ ਦਾ ਡਰ ਸੀ, ਕਿਉਂਕਿ ਉਹ ਪੂਰਨ ਪੁਰਖ ਤਤਵੇਤਾ ਗਿਆਨੀ ਅਤੇ ਸੱਚਾ ਜੋਗੀ ਸੀ, ਕਿ ਕਿਤੇ ਆ ਕੇ ਰੰਗ ਵਿੱਚ ਭੰਗ ਨਾ ਪਾ ਦੇਵੇ। ਇਸ ਡਰ ਦੇ ਮਾਰੇ ਰਾਜੇ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦੇ ਛੱਡਿਆ ਹੋਇਆ ਸੀ, ਜੇ ਕਿਸੇ ਜੋਗੀ ਨੂੰ ਸ਼ਹਿਰ ਵਿੱਚ ਦੇਖੋ ਤਾਂ ਝਟਪਟ ਬਿਨਾਂ ਕਿਸੇ ਹੀਲ ਹੁਜਤ ਦੇ ਕਿਲੇ ਵਿੱਚ ਬੰਦ ਕਰ ਦਿਆ ਕਰੋ। ਕਹਿੰਦੇ ਹਨ ਕਿ ਇਸੇ ਤਰ੍ਹਾਂ ਹੀ ਕੀਤਾ ਗਿਆ। ਕੋਈ ਜੋਗੀ ਵੀ ਸ਼ਹਿਰ ਵਿੱਚ ਵੜਨਾ ਨਾ ਪਾਵੇ। ਰਾਜਾ ਨਿਚਿੰਤ ਹੋ ਕੇ ਰੰਗ ਰਲੀਆਂ ਮਾਣਨ ਲੱਗਾ। ਉਧਰ ਮਛਿੰਦਰਨਾਥ ਦੇ ਚੇਲਿਆਂ ਨੂੰ ਕੋਈ ਉੱਗ ਸੁੱਗ ਨਾ ਮਿਲੀ ਕਿ ਸਾਡਾ ਗੁਰੂ ਕਿੱਥੇ ਗਿਆ ਹੈ। ਕਈ ਕਹਿਣ ਬੈਕੁੰਠ ਧਾਮ ਨੂੰ ਚਲੇ ਗਏ ਹਨ, ਕਈ ਕਹਿਣ ਉਹ ਖੀਰ ਸਮੁੰਦਰ ਵਿੱਚ ਸ਼ਿਵ ਭਗਵਾਨ ਨੂੰ ਮਿਲਣ ਗਏ ਹਨ। ਗੱਲ ਕਿ ਜਿੰਨੇ ਮੂੰਹ ਉਤਨੀਆਂ ਹੀ ਗੱਲਾਂ ਕਰਨ, ਉਹ ਭਾਖਿਆ ਕਹਿਣ ਲੱਗੇ। ਅਖੀਰ ਇੱਕ ਦਿਨ ਜਲੰਧਰੀ ਨਾਥ ਦੇ ਚੇਲੇ ਹਨੀਫੇ ਨਾਲ ਗੋਰਖਨਾਥ ਦੀ ਚਰਚਾ ਹੋਈ ਤਾਂ ਉਸਨੇ ਗੋਰਖ ਨੂੰ ਤਰਕ ਮਾਰੀ ਕਿ ਤੂੰ ਵੱਡਾ ਬਣਿਆ ਫਿਰਦਾ ਹੈ, ਗੁਰੂ ਤਾਂ ਫਲਾਣੇ ਰਾਜੇ ਦੀ ਰਾਣੀ ਭੋਗ ਰਿਹਾ ਹੈ, ਉੱਥੇ ਰਾਜ ਭਾਗ ਕਰ ਰਿਹਾ ਹੈ, ਖੁਸ਼ੀਆਂ ਮਾਣ ਰਿਹਾ ਹੈ। ਗੋਰਖ ਤਰਕ ਖਾ ਕੇ ਉੱਥੇ ਪਹੁੰਚਾ ਜਿੱਥੇ ਕਿ ਉਸ ਦਾ ਗੁਰੂ ਰਾਜਾ ਬਣਿਆ ਹੋਇਆ ਸੀ। ਸ਼ਹਿਰ ਵਿੱਚ ਵੜਨ ਦੀ ਕੋਸ਼ਿਸ਼ ਕੀਤੀ, ਪਰੰਤੂ ਸ਼ਹਿਰ ਵਿੱਚ ਵੜਨਾ ਨਾ ਮਿਲਿਆ, ਕਿਉਂਕਿ ਰਾਜੇ ਦਾ ਹੁਕਮ ਸੀ ਕਿ ਜੋਗੀ ਕੋਈ ਸ਼ਹਿਰ ਦੇ ਵਿੱਚ ਨਾ ਆਵੇ।
ਅੰਤ ਨੂੰ ਗੋਰਖ ਕਲੌਤਾਂ ਦੇ ਘਰ ਵਿੱਚ ਨੌਕਰ ਜਾ ਰਿਹਾ, ਜਿਹੜੇ ਕਿ ਰਾਜੇ ਦੇ ਦਰਬਾਰ ਵਿੱਚ ਗਾਉਣ ਲਈ ਜਾਂਦੇ ਹੁੰਦੇ ਸਨ, ਗਾਉਣ ਪਾਣੀ ਕਰਦੇ ਸਨ। ਇੱਕ ਦਿਨ ਰਾਜੇ ਦੇ ਦਰਬਾਰ ਵਿਖੇ ਵੇਸਵਾ ਗਾ ਰਹੀ ਸੀ ਅਤੇ ਤਬਲਾ ਵਜਾ ਰਿਹਾ ਸੀ ਕਿ ਵਜਾਉਂਦੇ ਵਜਾਉਂਦੇ ਨੇ ਬੜੀ ਉੱਚੀ ਸੁਰ ਨਾਲ ਇਹ ਬਚਨ ਉਚਾਰਿਆ, "ਚਾਗ ਮਛਿੰਦਰ ਗੋਰਖ ਆਏ।" ਇਹ ਸੁਣ ਕੇ ਮਛਿੰਦਰ ਜੀ ਨੂੰ ਲਾਜ ਆਈ ਅਤੇ ਆਪਣੀ ਕੀਤੀ ਤੇ ਪਛਤਾਇਆ ਕਿ ਰਾਜੇ ਦੀ ਦੇਹ ਤੇ ਆ ਕੇ ਗੋਰਖ ਦੇ ਨਾਲ ਆਪਣੇ ਆਸ਼ਰਮ ਤੇ ਆ ਗਿਆ, ਆਪਣੇ ਮਾੜੇ ਕਰਮਾਂ ਦਾ ਪਛਤਾਵਾ ਕਰਨ ਲੱਗਾ। ਯਾਦ ਰੱਖੋ ਕਿ ਆਤਮਿਕ ਬਲ ਨੂੰ ਬੁਨਿਆਦੀ ਜਾਂ ਇਸ ਤਰ੍ਹਾਂ ਨਾਸ਼ ਕਰਦੀ ਹੈ ਜਿਸ ਤਰ੍ਹਾਂ ਦੁੱਧ ਨੂੰ ਕਾਂਜੀ ਦੀ ਬੂੰਦ। ਕੀਰਤੀ ਇਸ ਤਰ੍ਹਾਂ ਉੱਡਦੀ ਹੈ ਜਿਸ ਤਰ੍ਹਾਂ ਸੂਰਜ ਤੋਂ ਹਨੇਰਾ। ਚੰਗਿਆਈਆਂ ਇਸ ਤਰ੍ਹਾਂ ਮਿਟਦੀਆਂ ਹਨ ਜਿਸ ਤਰ੍ਹਾਂ ਗੜਿਆਂ ਤੋਂ ਖੇਤ। ਬਦੀਆਂ ਇਸ ਤਰ੍ਹਾਂ ਘੇਰਾ ਕਰਦੀਆਂ ਹਨ ਜਿਸ ਤਰ੍ਹਾਂ ਸ਼ਹਿਦ ਨੂੰ ਮੱਖੀਆਂ। ਗੱਲ ਕੀ ਕਿ ਸ਼ੀਲ ਤੋਂ ਗਿਰਿਆ ਹੋਇਆ ਪੁਰਸ਼ ਕੇਵਲ ਆਤਮਿਕ ਬਲ ਅਤੇ ਪਰਲੋਕ ਹੀ ਨਹੀਂ ਗਵਾਉਂਦਾ, ਸਗੋਂ ਕਈ ਪ੍ਰਕਾਰ ਦੇ ਸਰੀਰਕ ਰੋਗਾਂ ਦਾ ਗਰਾਸ ਹੋ ਕੇ ਆਪਣੀ ਅਮੋਲਕ ਜ਼ਿੰਦਗੀ ਦਾ ਘਾਤ ਵੀ ਕਰ ਬੈਠਦਾ ਹੈ। ਸੰਗਤੇ, ਅਸ਼ੁਭ ਕਰਮਾਂ ਨੇ ਜਾਨਵਰਾਂ, ਬ੍ਰਹਮਾ, ਇੰਦਰ ਵਰਗੇ ਦੇਵਤੇ, ਭਸਮਾਸੁਰ ਜੈਸੇ ਸ਼ਰਧਾ ਭਾਵ ਵਾਲੇ ਚੇਲੇ ਅਤੇ ਮਛਿੰਦਰਨਾਥ ਦੇ ਚੋਟੀ ਦੇ ਜੋਗੀਆਂ ਨੂੰ ਵੀ ਉਹੋ ਜਿਹੀ ਦੁਰਗਤੀ ਕੀਤੀ ਹੈ ਕਿ ਅਜੇ ਤੀਕ ਤਿੰਨਾਂ ਦੇ ਮੱਥਿਓਂ ਇਹ ਕਲੰਕ ਨਹੀਂ ਮਿਟਿਆ। ਸੋ ਜੇਕਰ ਕਿਸੇ ਕੋਲੇ ਕੋਈ ਗੁਣ ਹੈ, ਭਾਵ ਕੋਈ ਰਿੱਧੀ ਸਿੱਧੀ ਹੈ, ਉਹ ਇਸ ਤਰ੍ਹਾਂ ਗਲਤ ਉਸ ਦਾ ਪ੍ਰਯੋਗ ਨਾ ਕਰੇ, ਉਸ ਨੂੰ ਉਸ ਵਾਹਿਗੁਰੂ ਦੀ ਉਸਤਤ ਦੇ ਵਿੱਚ ਹੀ ਲਾ ਕੇ ਰੱਖੇ।